ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਭਰਿਓ ਜਿਨੇ ਕੋਈ ਭਰਤੇ ਮੇਰੇ ਹੱਥ ਬੰਨ ਕੇ ਰੱਖੀਏ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਤੌਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੋਗਾ ਹਾਂਗਾ ਕਿ ਟੁਟ-ਫਟ ਮੈਂ ਆਪਦੇ ਪਿੰਡ ਦਾ ਕਰਾ ਲਈ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ ਸਾਰਾ ਪਿੰਡ ਬੈਠਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਭੈਣਾ ਵੀ ਬਹੁਤ ਵੱਡੀ ਘਿੰਟੀ ਚਾਹੀਆਂ ਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ। ਤਾਂ ਚੁੱਲਿਆਂ ਦੀਆਂ ਮਾਲਕਣਾ ਆਈਆਂ ਹੋਈਆਂ ਨੇ। ਪਿੰਡ 'ਚ ਕਿੰਨੇ ਪੈਸੇ ਆਉਣੇ ਨੇ? ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ? ਪਿੰਡ 'ਚ ਦਿਹਾੜੀ ਕਿੰਨੀ ਕਰਨੀ ਹੈ? ਪਿੰਡ ਨੇ ਭਾਈਚਾਰਕ ਸਾਂਝ ਨਾਲ ਕੇਮਰੇਣਾ ਜੇ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ। ਤੇ ਜੇ ਪੰਚਾਇਤ ਹੀ ਅੱਪਾ 25-25 ਲੱਖ ਰੁਪਇਆ ਲਾ ਕੇ ਜਾ ਇੱਕ ਦੂਜੇ ਦੇ ਪਰਚੇ ਕਰਾ ਕੇ ਜੁੱਲਲੀ ਫਿਰ ਕਾਦੀ ਪਾਈ ਚਰਦੀ ਮੀਟ ਕਰਾਂਗੇ ਮੈਂ ਕਿਸੇ ਪੰਜਾਬ ਚ 13000 ਤੋਂ ਵੱਧ ਵੋਟਾਂ ਦੇ ਪਿੰਡ ਨੇ 13000 ਤੋਂ ਵੱਧ ਵੋਟਾਂ ਪੈਣਗੇ 15 ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਜਾਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣਾ ਆਇਆ ਕਿ ਕਿਹਨੂੰ ਵੋਟਾਂ ਪਾਓ ਅੱਜ ਤੁਹਾਡੇ ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਕੰਗੇ ਬੰਦੇ ਤੇ ਸੈਂਪਤੀ ਬਣਦੀ ਹੈ ਮੈਂਬਰਾਂ ਦੇ ਸੈਂਪਤੀ ਬਣੇ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਬਹੁਤ ਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਦਾ ਵੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਤੇ ਮੰਗ ਕੋਈ ਰਹਿ ਹੀ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣੀ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੀਬ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕੱਲਿਸਤ ਹੋਇਆ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਤਾਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੇ ਸੈਟਿੰਗ ਗੋਲੀ ਡੰਡਾ ਖੇਡਿਆ ਪੰਨ ਕਿਲਾ ਖੇਡਿਆ ਹੋਸ਼ਰਾ ਤਾਂ ਕੀਤੀਆਂ ਮੱਝਾਂ ਚਾਰੀਆਂ ਕਿੰਤੀ ਜਿੰਤੀ ਮੈਂ ਸਾਰੇ ਚਾਚੇ ਕਾਈ ਚਾਚੀਆਂ ਕਾਈਆ ਭਾਪੀਆਂ ਬੈਠਾ ਹੋਂਦਾ ਸੋਹਣੇ ਪਤੀ ਜੀਆਂ ਪਤੀ ਜੇ ਵੀ ਆ ਗਏ ਮੈਨੂੰ ਬੜੀ ਖੁਸ਼ੀ ਹੈ ਅੱਜ ਬੜੀ ਧੀਰਵਾਦ ਮੈਂ ਛੋਟੇ ਛੋਟੇ ਆਇਆ ਤੁਹਾਨੂੰ ਪਤਾ ਮੈਂ ਅੱਜ ਬੋਟਾ ਮੰਗਣ ਨਹੀਂ ਆਉਂਦਾ ਕਿਉਂਕਿ ਜੀ ਇਸ ਪਿੰਡ ਚ ਬੋਟਾ ਮੰਗਣੀਆਂ ਪੈ ਗਈਆਂ ਤਰੋ ਵੋਟ ਕਿ ਤੁਮ ਹੀ ਕਰਾਂਗੇ। ਤਨਾ ਇਥੇ ਉਹ ਨਾਉ ਨਾ ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕਿ ਆਪਣਾ ਚੋਣ ਨਿਸ਼ਾਨ ਆ ਹੈ ਤੇ ਤੁਸੀਂ ਮੇਰੇ ਵਾਸਤੇ ਵੋਟਾਂ ਮੰਗਦੇ ਹੋ। ਇਹ ਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ। ਇੱਕ ਪਿੰਡ ਸਤੋਜ ਹੈ। ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ। ਲੋਕ ਉਹਦੇ ਵਾਸਤੇ ਵੋਟਾਂ ਮੰਗਦੇ। ਔਏ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰਡਾਂ ਚ ਪਿੰਡ ਵਿੱਚ ਮੈਂ ਕੋਈ ਕਿਸੇ ਨੂੰ ਨੁਕਸ ਤੋਂ ਪੋਵੇ ਮੈਂ ਜਾਵਾਂ ਨਾ ਜਦ ਕੋਈ ਪੱਕਾ ਪਾਸ ਕਰਾਂ ਮੇਰੇ ਬਜ਼ੁਰਗ ਬੈਠੇ ਨੇ ਐਸੇ ਐਸੇ ਜਗ੍ਹਾ ਤੇ ਬਹੁਤ ਬੜੀ ਮੈਂ ਪੰਚਾਇਤ ਚ ਵੀ ਆਇਆ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ ਉਨ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕਰਤੀ ਕਿ ਪਾ ਪੰਜਾਬ ਦੇ ਮੁੱਖ ਮੰਤਰੀ ਬਣਾ ਤੇ ਮੈਂ ਉਦੋਂ ਵੀ ਇੱਥੇ ਆਇਆ ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਵੱਡਾ ਪੁੱਤੂ ਵੀ ਜਾ ਬਣ ਕੇ ਆਇਆ ਮੈਂ ਕੋਈ ਮੁੱਖ ਮੰਤਰੀ ਬਣ ਕੇ ਜਾਂ ਕੋਲਾਕਾਰ ਬਣ ਕੇ ਜਾਂ ਕੋਈ ਵੱਡਾ ਹੋਣ ਕੇ ਨਹੀਂ ਆਇਆ ਮੈਂ ਛੋਟੇ ਤੋਂ ਛੋਟਾ ਬਣ ਕੇ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ ਪੰਚਤੀ ਚੋਣਾ ਆ ਗਏ ਆ ਉਹਦੇ ਵਿੱਚ ਸਿਰਫ ਚਰਨ। ਜੇ ਤੁਸੀਂ ਕੋਈ ਐਮਐਲਏ ਚੋਣਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ। ਤੁਹਾਡੀਆਂ ਮਿੰਡਾਂ ਤੇ ਪੂਰਾ ਨਾ ਉਤਰੇ। ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜੇ ਨੂੰ ਜਾਣਦੇ ਸੀ। ਹੁਣ 60 ਪਿੰਡ ਪੈਂਦੇ ਨੇ। ਕੀ ਪਤਾ ਕਿਥੋਂ ਦਾ ਸੀ। ਅਸੀਂ ਤਾਂ ਯਾਰ ਪਾਰਟੀ ਦੇ ਮਗਰ ਲੱ ਕੇ ਵੋਟ ਪਾਤੀ ਅਸੀਂ ਤਾਂ ਯਾਰ ਫਲਾਣੇ ਮਾਸਟਰ ਦੇ ਮਗਰ ਲੱ ਕੇ ਵੋਟ ਪਾਤੀ ਇੱਥਾਨੇ ਦੇ ਕੋਪਰ ਮਗਰ ਲੱ ਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਸੀ ਅਗਲੀ ਵਾਰ ਇਹ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ ਸਾਡੇ 850 ਪਿੰਡ ਹੁੰਦਾ ਹੈ ਨਾਲ ਸ਼ਹਿਰ ਵੀ ਹੁੰਦਾ ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ ਇਹ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਇਹਨੇ ਪਾਰਟੀ ਨੇ ਟਿਕਦੇ ਸੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾਰ ਉੱਥੇ ਪਤਾ ਹੈ ਜੇ ਨਿਕਲੂਗਾ ਮੁੜ ਕੇ ਆਇਆ ਨਹੀਂ ਯਾਰ ਪੋਟਾ ਮਿਲ ਤਾਂ ਇਹ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋ ਗੇ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਵੇਂ ਇਹਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿਣਾ ਜਿੰਨੂੰ ਤੁਸੀਂ ਸਰਪੰਚ ਚੁਣੋ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖ ਸਾਹਮਣੇ ਹੁੰਦਾ ਜਿੰਨੂੰ ਮੈਂਬਰ ਚੁਣਨਾ ਹੈ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋ ਵੀ ਤੁਸੀਂ ਤਾਂ ਜਾਣਦੇ ਸੀ ਯਾਰ ਹੋ ਸਕਦਾ ਮੈਂ ਨਾ ਜਾਣਦਾ ਹੋ ਮੈਂ ਪਿੰਡ ਚ ਆਇਆ ਮੈਂ ਕੱਟ ਆਉਣਾ ਪਿੰਡ ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਕੋਲ ਸਾਰੇ ਘਰਾਂ ਦਾ ਪਤਾ ਹੈ ਕਿੰਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕੁ ਵਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕੁ ਵਜੇ ਥਾਣੇ ਜਾਂਦੇ ਨੇ ਕਿੰਨੇ ਕੁ ਵਜੇ ਥਾਣੇੋਂ ਮੁੜੇ ਆਉਂਦੇ ਨੇ ਸਭ ਦਾ ਪਤਾ ਹੈ ਆਪਣਾ ਫਿਰ ਆ ਚੋਣ ਦੇ ਵੇਲੇ ਤੱਕ ਟੁਕੜ-ਟੁਕੜ ਕੁਰਸੀ ਚਾਂਪੜ ਖਾਓ ਨਾ ਮੈਂ ਬੇਨਤੀ ਕਰਦੇ ਆ ਐਸੇ ਬੋਟਾ ਪਾਉਣੇ ਬੋਟਾ ਉਹ ਤਾਂ ਕੋਣਾ ਹੈ ਇੱਕ ਦਾ ਡੈਮੋਕਰੈਟਿਕ ਰਾਈਟ ਹੱਕ ਹੈ ਆਪਣਾ ਬਾਬਾ ਸਾਹਿਬ ਕੀ ਸਭ ਬਣ ਕਰਨੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰਾ ਪਿੰਡ ਬੈਠਾ ਹੈ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਭੈਣਾਂ ਵੀ ਬਹੁਤ ਵੱਡੀ ਗਿਣਤੀ ਚਾਹੀਆਂ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਤੇ ਚੁੱਲਿਆਂ ਦੀਆਂ ਮਾਲਕਣਾ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਨੀ ਐ ਪਿੰਡ ਨੇ ਭਾਈਚਾਰਕ ਸਾਂਝ ਨਾਲ ਕੇ ਮੈ ਰਹਿਣਾ ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਤੇ ਜੇ ਪੰਚਾਇਤ ਦੀ ਆਪਾਂ 25-25 ਲੱਖ ਰੁਪਇਆ ਲਾ ਕੇ ਜਾਂ ਇੱਕ ਦੂਜੇ ਤੇ ਪਰਚੇ ਕਰਾ ਕੇ ਚੁੜਲੀ ਫਿਰ ਕਾਦੀ ਭਾਈਚਾਰਕ ਏਕੀਮਤ ਕਰਾਂਗੇ ਮੈਂ ਕਿਸੇ ਪੰਜਾਬ 'ਚ 13000 ਤੋਂ ਵੱਧ ਵੋਟਾਂ ਨਹੀਂ ਪਿੰਡ ਨੇ 11000 ਵੋਟ ਬਹਿਣਗੇ 15 ਤਰੀਕ ਨੂੰ ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਜਾਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਉ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਣ ਦੇ ਨਾਲ ਤੇ ਬਾਪੇ ਰਮਾ ਨੇ ਵਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਫੀਲ ਬਲਾਮਣ ਵੀ ਖੇਡੀ ਐ ਮੈਂ ਸੱਚ ਆ ਰਹੀ ਹੁਈਆਂ ਨੇ ਆ ਨਾਲੇ ਵਿੱਚ ਦੀ ਲੰਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਐਸੇ ਸਕੂਲ ਚ ਕਮਜੀਤ ਬੈਠਾ ਸਾਡੇ ਲਈ ਕੋਈ ਇਧਰਲਾ ਬੇੜਾ ਜਾਂ ਉਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਛੋਟੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਨ ਦਿੱਤਾ ਛੋਟੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ ਇਤੋਂ ਬਾਦ ਹੋਰ ਕਿਹੜੀ ਪੱਤੀ ਚਾਹੀ ਤਣੀ ਨਹੀਂ ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ ਇਹਤੇ ਬਜ਼ੁਰਗ ਬੈਠੇ ਹੋਣੇ ਕਈਆਂ ਤੇ ਯਾਦ ਵੀ ਹੋਣਾ ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰ ਉਹ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆ ਪਿੰਡ ਆ ਯਾਰ ਇਹਨਾਂ ਨੇ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਅਜੇ ਵੀ ਕਹਿਣਾ ਮੇਰੀ ਮਾਂ ਸਿਰ ਮੈਨੂੰ ਚੰਮਣ ਵਾਲੀ ਹੈ ਰਹਿੰਦਾ ਮੈਂ ਹੋਰ ਮਾਮਾ ਚਾ ਰਹਿੰਦਾ ਮੈਂ ਨਰੇਗਾ ਵਾਲੀਆਂ ਚਾਹ ਰਹਿੰਦਾ ਮੈਂ ਹੋਰ ਬਹੁਤ ਉਖੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਂ ਤਾਂ ਸੁਖੀ ਹੈ ਵਧੀਆ ਰੋਟੀ ਖਾਂਦੀ ਹੈ ਦੋਨੇ ਟਾਈਮ ਕਹਿਲੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਪੀਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਦੇ ਕੋਲੇ ਪੱਖਾ ਨਹੀਂ ਹੈ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਫਿਕਰ ਹੈ ਉਹ ਮੈਥੋਂ ਵੀਰ ਕਰਦੀਆਂ ਨੇ ਇਹ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਕੁਰੀਦਰੀ ਲੀਂ ਤੇ ਚੜਜੂਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਂ ਮੰਡ ਵੀ ਆਉਂਦੀਆਂ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖਦੇ ਹੋ ਬਰੋਦੀ ਵੀ ਬਹੁਤ ਹੈ ਉਹਨਾਂ ਨੇ ਤਾਂ ਕਰਨੇ ਕਰਨ ਉਹਨੂੰ ਕੁਝ ਨਹੀਂ ਮਿਲਿਆ ਤਾਂ ਜਿਨ੍ਹਾਂ ਦੀ ਆਪਾਂ ਗੱਡੀ ਲਈ ਤੋ ਲਾਤੇ ਭਈ ਉਹ ਹੁਣ ਟਿਕ ਕੇ ਥੋੜੀ ਬਹਿਣਗੇ ਉਹ ਜੋ ਸੱਪ ਵੀ ਮਾਰੀਏ ਦਿਨ ਮਰਜੀ ਸਿਰ ਆਲੇ ਪਾਸੇ ਉਟ ਲਈਏ ਅੱਧਾ ਘੰਟਾ ਪੂਛਦਾ ਹੀ ਲੀ ਜਾਂਦੀ ਰਹਿੰਦੀ ਐ ਹੁਣ ਪੂਛਦਾ ਹੀ ਨੂੰ ਉਹਨਾਂ ਦੀ ਉਹਨੂੰ ਕੀ ਕਰੀਏ ਸਿਰ ਤਾਂ ਉਟਦੇ ਤੁਸੀਂ ਸਿਰ ਤਾਂ ਉਟਦੇ ਕਰੀ ਜਾਂਦੇ ਪ੍ਰਵਾਨ ਕਰਿਆ ਕਰੋ ਇਹ ਜੇ ਗੱਲਾਂ ਦੀ ਐ ਤਾਂ ਫਿਰ ਜੇ ਆਪਣੇ ਹੱਥ ਹੀ ਆਉਂਦੇ ਹੁਣ ਤੱਕ ਨਹੀਂ ਲੱਗਦਾ ਨਹੀਂ ਮੈਂ ਕਦੇ ਵੇਖਿਆ ਆਪਣੇ ਪਿੰਡ ਪਹਿਲਾਂ ਹੱਥ ਹੀ ਆਉਂਦੇ ਹੁੰਦੇ ਸੀ ਪੰਡਤਾਂ ਵੀ ਨੇ ਕਰ ਉਸ ਕੁੱਤੇ ਭੌਂਕਦੇ ਸੀ ਹਾਥੀ ਨੂੰ ਕੋਈ ਫਰਕ ਪੈਂਦਾ ਆਹ ਤੁਹਾਨੂੰ ਇਹੰਦਾ ਸੀ ਉਹ ਬਲਕਿ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਦੂਜੀ ਗਲੀ ਚ ਵੜ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਭੁੜ ਜਾਂਦੇ ਸੀ ਆਹਾਂ ਉਹ ਦੂਜੇ ਕੁੱਤੇ ਆ ਗਏ ਭਾਰ ਦੇਣੇ ਕਿ ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਰਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ ਹਾਥੀ ਚਲਾ ਜਾਂਦਾ ਹੱਥ ਚੱਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਕੁਰੇ ਜੋ ਕੌਣ ਹਾਲਾਤ ਕੋ ਮਾਂ ਦਾ ਲਾਲ ਤੁਹਾਨੂੰ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਈਏ ਤਾਂ ਲੱਗਿਆ ਲਾ ਅੱਜ 1 ਰੁਪਈਏ ਦਾ ਇਹ ਤਾਂ ਮੈਂ ਆਪਣੇ ਪਿੰਡ ਦੀ ਜ਼ਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਪਹਿਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਕਿੰਨੇ ਤਰ੍ਹਾਂ ਪਰਦਾ ਹੁੰਦਾ ਹੁੰਦਾ ਸੀ ਬਿਸ਼ਨਾ ਬਿਸ਼ਨ ਸਿੰਘ ਆਪਣੇ ਪਿੰਡ ਕਾਲ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਕਰਾਂ ਕੁੜੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਇੱਕ ਕਰ ਪੰਡਤੂਰੀ ਜਿਹੜੇ ਆਪਣੇ ਇੱਕ ਸਾਡੇ ਕੋਲੇ ਕੋਈ ਆਲਾ ਕੋਲ ਕਹਿਣੇ ਹੁੰਦੀ ਸੀ ਪਰ ਕਿਸੇ ਨੇ ਨਹੀਂ ਹੁਣ ਤਾਂ ਸਾਡੀ ਸੁਭਾਅ ਅੱਚ ਛੋਲੇ ਪੈ ਗਏ ਜਦੋਂ ਕਾਰ ਬੈ ਗਿਆ ਤਾਂ ਵਿਛਨੇ ਦਾਦੇ ਨੇ ਪਰਦਾਦੇ ਨੇ ਬੰਦੇ ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਜਾਈਂ ਕੋਈ ਜ਼ਮੀਨਦਾਰ ਇਸ ਜਿੱਤਰਾਉਂ ਦੀ ਲੋੜ ਨਹੀਂ ਚੱਕ ਲੈ ਜਾਈਂ ਰਾਣੀ ਮਿਲਨ ਕੇ ਬੈਠੇ ਸੀ ਇਹਨਾਂ ਨੂੰ ਪਤਾ ਹੋ ਉਹਨਾਂ ਦਾ ਪਤਾ ਨਹੀਂ ਦੁਕਾਨ ਦੀ ਸੇਵਾ ਹੀ ਉੱਤੋਂ ਵੱਡੀ ਦਾ ਕੋਈ ਸਰੂਸਿਤ ਪੜਦਾਦੇ ਦੇ ਪੁੱਣ ਨਖਟਿਆ ਹੋਇਆ ਮੈਂ ਖਾਰੇ ਕਿ ਐਡੀ ਵੱਡੀ ਪੋਜੀਸ਼ਨ ਕਿਚਾਤ ਮੈਨੂੰ ਸੋ ਮੈਂ ਤੁਹਾਨੂੰ ਇਹ ਕਹਿਣਾ ਹਰੀਆ ਘੜਾ ਗਲਾਬ ਕਰ ਮੰਗਾ ਕਰ ਸਾਰੇ ਆ ਮੁੰਡੇ ਅਮਰੀਕਾੜਾ ਸਾਰੇ ਮੇਰੇ ਦੋਸਤ મિતਰੋਂ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਇਹਨੂੰ ਖੇਡਣਾ ਨਹੀਂ ਆਉਂਦਾ ਸੀ ਕਹੇ ਨਾਲ ਚੜੱਪਾਂ ਵੀ ਹੋਈਆਂ ਨੇ ਤਿੰਨ ਤੋਂ ਕੁਟ ਖਾਦੀ ਵੀ ਐ ਕਿਹਦੇ ਲਾਈਆਂ ਕਿਨੇ ਚਾਰ ਤਾਂ ਇਹ ਤਾਂ ਫਿਰ ਬਚਪਨ ਹੈ ਨਾ ਮਾਲਵੇ ਦਾ ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਤੁਸੀਂ ਇਸ ਕਰਕੇ ਮੈਂ ਕਹਿਣਾ ਅੱਜ ਤੁਹਾਡੇ ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਕੰਗੇ ਬੰਦੇ ਤੇ ਸੈਮਤੀ ਬਣਦੀ ਹੈ ਤੇ ਮੈਂਬਰਾਂ ਦੇ ਸੈਮਤੀ ਬਣੇ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਮੋਤ ਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਦਾ ਬੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਤੇ ਮੰਗ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿ ਨਹੀਂ ਦੂੰ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕੋਲ ਲਿਸਤਾ ਹਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਹਾਂ ਤਾਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੇ ਸੰਪਤੀ ਕਰ ਅੱਜ ਸਿਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੰਪਤੀ ਹੋਈ ਮੇਰਾ ਸੰਤ ਬਾਬਾ ਸਿਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਵੀ ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ ਇੱਕੋ ਸਰਪੰਚ ਦੀ ਉਹ ਬੰਦਾ ਪੰਜਵੀਂ ਵਾਰ ਬਣੇ ਜੇ ਦਾ ਮਤਲਬ ਪਿੰਡ ਚੇੱਕਾ ਉਹ ਪਿੰਡ ਟਰੱਕੀ ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਵੀ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਟੀ ਹੈ ਫਿਰ ਨਹੀਂ ਪਿੰਡ ਬੱਠੀ ਦਾ ਸਰ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ सरपंच मोहर लाਉਣ ਦੇ ਪੈਸੇ ਮੰਗੂਗਾ ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਫਿਰ ਤੁਹਾਨੂੰ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਇਹ ਕੰਮ ਹੈ ਉਹ ਕਹੋਗੇ ਜੀ 10000 ਰੁਪਏ ਲਗੋ ਤੁਸੀਂ ਕਹੋਗੇ ਜੀ ਇੱਥੇ ਤੁਹਾਨੂੰ ਵੋਟਾਂ ਪਾਈਆਂ ਸੀ ਉਹ ਕਹੋਗੇ ਜੀ ਜੋ ਥੋੜਾ ਉਦੋਂ ਵੋਟਾਂ ਮੇਰੇ ਰੇਟ ਸੀ ਉਦੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਇਆ ਪਿਆ ਕੀ ਕੀ ਬੋਲੋਗੇ ਜੀ ਉੱਥੇ ਨੀਵੀਂ ਪਾ ਕੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋਗੇ ਕਿ ਫੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਨੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀ ਚ ਚੱਕੀ ਜਾਣੀ ਆ ਗਰੀਬੀ ਉਹ ਚੱਕੀ ਜਾਣੀ ਆ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਡੀ ਕਰਨਗੇ ਐਲ ਐਲ ਬੀ ਕਰਨਗੇ ਆਈ ਆਈ ٹی ਕਰਕੇ 2 2 ਲੱਖ ਰੁਪਏ ਦੀਆਂ ਤਰੱਕੀਆਂ ਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀ ਚ ਚੱਕ ਜਾਂਦੀ ਆ ਹੋਰ ਜਿੰਨੀ ਵੀ